ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel RGK TV ਉੱਤੇ। ਅੱਜ ਅਸੀਂ ਆਏ ਸੀਗੇ ਘੁੰਮਣ ਫਿਰਨ ਇੱਧਰ ਖੇਤਾਂ ਕਣੀ ਆਪਣੇ। ਜਾਂਦੇ ਜਾਂਦੇ ਅਸੀਂ ਨਹਿਰ ਦੇ ਕੰਢੇ ਖੜ੍ਹਨ ਦਾ ਮੌਕਾ ਮਿਲਿਆ। ਤੁਹਾਨੂੰ ਦਿਖਾਵਾਂਗੇ ਦ੍ਰਿਸ਼, ਬਹੁਤ ਸੋਹਣਾ ਦ੍ਰਿਸ਼ ਹੈ ਦੇਖੋ, ਬਹੁਤ ਸੋਹਣਾ ਹੈ, ਮਨ ਨੂੰ ਬਹੁਤ ਚੰਗਾ ਮਹਿਸੂਸ ਹੁੰਦਾ ਹੈ।
ਦੇਖੋ ਜੀ ਨਹਿਰ ਦਾ ਦ੍ਰਿਸ਼। ਹੁਣ ਇਹਦਾ ਥੋੜਾ ਜਿਹਾ ਡਿਵੈਲਪਮੈਂਟ ਕਰਤੀ ਗਵਰਨਮੈਂਟ ਨੇ, ਪਹਿਲਾਂ ਨਾਲੋਂ ਬਹੁਤ ਸੋਹਣਾ ਬਣਾਤਾ।
ਬਹੁਤ ਸੋਹਣਾ ਬਣਾਤਾ ਹੁਣ ਇਹਨਾਂ ਨੇ।
ਆਹ ਥੱਲੇ ਡੈਮ ਦਿਖਾ ਦਿਓ ਰਵੀ। ਆਹ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਸਾਡੇ ਇੱਥੇ ਪਿੰਡ ਕਣਕਵਾਲ ਭੰਗੂਆਂ।
ਬਹੁਤ ਸ਼ੂਟ ਹੁੰਦੇ ਨੇ ਇੱਥੇ, ਯੂਟਿਊਬਰ ਬਹੁਤ ਸ਼ੂਟ।
ਹਾਂ, ਇੱਥੇ ਫਿਲਮਾਂ ਵੀ, ਪੰਜਾਬੀ ਫਿਲਮਾਂ ਵੀ ਸ਼ੂਟ ਹੋਈਆਂ ਨੇ ਜੀ।
ਹਾਂਜੀ, ਹੁਣ ਆਪਾਂ ਤੁਹਾਨੂੰ ਕਰਾਵਾਂਗੇ ਬਜ਼ੁਰਗ ਕਿਸਾਨਾਂ ਨਾਲ ਗੱਲਬਾਤ ਤੇ ਲਾਵਾਂਗੇ ਖੇਤਾਂ ਦੀ ਗੇੜੀ। ਆਜੋ ਜੀ, ਦਿਖਾਉਂਦੇ ਹਾਂ ਤੁਹਾਨੂੰ ਅੱਗੇ।
ਦੋਸਤੋ, ਆਪਾਂ ਵਲੌਗ ਬਣਾ ਰਹੇ ਸੀ ਅੱਜ, ਨਹਿਰ ਤੋਂ ਬਾਅਦ ਆਪਣਾ ਅੱਗੇ ਖੇਤਾਂ ਵੱਲ ਜਾ ਰਹੇ ਸੀਗੇ ਤੇ ਰਸਤੇ ਸਾਨੂੰ ਕਿਸਾਨ ਮਿਲੇ, ਬਹੁਤ ਮਿਹਨਤ ਕਰਦੇ ਨੇ। ਦੇਖੋ ਜੀ, ਅਗਲਾ ਕਹਿੰਦਾ ਕਿਸਾਨ ਨੇ ਮਣ ਕਣਕ ਪਾ ਕੇ 40 ਮਣ ਕੱਢ ਲਈ। 40 ਮਣ ਐਵੇਂ ਨਹੀਂ ਹੁੰਦੀ ਵੀਰੇ, ਉਹ 40-50 ਮਣ ਐਵੇਂ ਨਹੀਂ ਹੁੰਦੀ ਹੈਗੀ, ਕਿਸੇ ਗੱਲ ਨਾਲ ਹੁੰਦੀ ਹੈਗੀ। ਦੇਖੋ ਕਿੰਨੀਆਂ ਸਰਦੀ ਦੇ ਵਿੱਚ ਠੰਡੇ ਪਾਣੀ ਦੀਆਂ ਢੋਲੀਆਂ ਮੋਢਿਆਂ ਤੇ ਚੱਕ ਕੇ ਸਪਰੇਹਾਂ ਕਰਨੀਆਂ ਪੈਂਦੀਆਂ ਨੇ। ਕਿਸਾਨ ਦਾ ਜਿਹੜਾ ਕਿੱਤਾ ਹੈ, ਸਭ ਤੋਂ ਔਖਾ ਕਿੱਤਾ ਇਹ, ਤੇ ਆਪਾਂ ਨੂੰ ਕਿਸਾਨਾਂ ਦੀ ਸਪੋਰਟ ਵੀ ਕਰਨੀ ਚਾਹੀਦੀ ਆ। ਪਹਿਲਾਂ ਆਪਾਂ ਕੈ ਸਪਰੇਹਾਂ ਕਰਤੀਆਂ ਕੋਈ ਘਾਟਾਂ ਵਗੈਰਾ?
ਪਹਿਲਾਂ ਵੀਰੇ ਆਪਣੀ ਘਾਟਾਂ ਘੂਟਾਂ ਵਾਲੀਆਂ ਕਰੀਆਂ ਨੇ ਜ਼ਿਆਦਾ ਤਾਂ ਵੱਧ।
ਅੱਛਾ, ਠੀਕ ਹੈ, ਠੀਕ ਹੈ,
ਹਾਂ, ਯੂਰੀਆ ਡਾਈਆ ਪਾ ਕੇ ਕਰੀਆਂ ਨੇ ਜ਼ਿਆਦਾ ਸਪਰੇਹਾਂ, ਦੋ ਤਿੰਨ ਸਪਰੇਹਾਂ ਕਰਤੀਆਂ।
ਠੀਕ ਹੈ,
ਕੁਛ ਮੌਸਮ ਸਾਫ਼ ਨਹੀਂ ਸੀ ਨਾ ਪਹਿਲਾਂ, ਤਾਂ ਕਰਕੇ ਫਿਰ ਹੁਣ ਥੋੜ੍ਹਾ ਜਿਹਾ ਮੌਸਮ ਖੁੱਲ੍ਹ ਗਿਆ, ਵਧੀਆ ਹੋ ਗਿਆ, ਤਾਂ ਕਰਕੇ ਫਿਰ ਹੁਣ ਵਧੀਆ ਗੁੱਲੀ ਡੰਡੇ ਵਾਲੀ ਵਧੀਆ ਕੰਮ ਕਰੂਗੀ ਸਪਰੇਅ।
ਠੀਕ ਹੈ, ਠੀਕ ਹੈ। ਕੰਮ ਵੀ ਇਹ ਸਾਫ਼ ਮੌਸਮ 'ਚ ਕਰ, ਧੁੱਪ 'ਚ ਕਰਦੀ ਹੈ ਨਾ,
ਹਾਂ, ਸਾਫ਼ ਮੌਸਮ 'ਚ ਹੀ, ਸਾਫ਼ ਮੌਸਮ 'ਚ ਹੀ ਕਰਦੀ ਆ, ਧੁੱਪ 'ਚ।
ਠੰਡ 'ਚ ਤਾਂ ਇਹ ਕੰਮ ਨਹੀਂ ਕਰਦੀ ਹੋਣੀ।
ਨਾ ਨਾ, ਠੰਡ 'ਚ ਨਹੀਂ ਕੰਮ ਕਰਦੀ ਹੈਗੀ।
ਅੱਛਾ ਅੱਛਾ।
ਹਾਂ,
ਤੇ ਐਤਕੀ ਕਿਵੇਂ ਆ ਫਸਲ ਕਣਕ ਦੀ, ਕਿਵੇਂ ਆ ਵੀ ਤੁਹਾਨੂੰ ਐਤਕੀ ਠੰਡ ਦਾ ਕੋਈ ਅਸਰ ਜ਼ਿਆਦੇ ਆ?
ਕਣਕ ਐਤਕੀ ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੀਆਂ ਨੇ ਵੀਰੇ, ਬਾਕੀ ਫਿਰ ਪਰਮਾਤਮਾ 'ਤੇ ਆ ਕਿਵੇਂ ਆ।
ਪਰਮਾਤਮਾ ਦੀ ਉਹ ਤਾਂ ਅੱਗੇ ਦੇਖੋ। ਨਹੀਂ ਉਹ ਆਪਾਂ ਐਂ ਕਹਿੰਦੇ ਆਂਗੇ ਵੀ ਹਾਂ, ਜਿਵੇਂ ਠੰਡ ਐਤਕੀ ਥੋੜੀ ਲੰਬਾ ਚੱਲ ਗਈ ਨਾ।
ਹਾਂ, ਊਂ ਤਾਂ ਬਹੁਤ ਵਧੀਆ ਨੇ ਕਣਕਾਂ। ਹਾਂ, ਠੰਡ ਜ਼ਿਆਦਾ ਸੀ, ਠੰਡ ਹੀ ਜ਼ਿਆਦਾ ਭਾਲਦੀ ਆ ਥੋੜ੍ਹੀ ਜਿਹੀ ਕਣਕ, ਗਰਮੀ ਤਾਂ ਥੋੜ੍ਹੀ ਜਿਹੀ ਘੱਟ ਨਿਕਲਦੀ ਇਹ, ਠੰਡੇ ਜ਼ਿਆਦਾ ਭਾਲਦੀ।
ਹਾਂ ਹਾਂ, ਵੈਸੇ ਫਾਇਦਾ ਹੀ ਹੈ ਜੇ ਤਾਂ ਹਾਲੇ ਧੁੰਦ ਪਵੇ ਹਾਲੇ ਜੇ,
ਹਾਂ ਹਾਂ, ਧੁੰਦ ਹਜੇ ਵੀ ਜੇ ਵਧੀਆ ਧੁੰਦ ਪਵੇ ਹੋਰ 10-15 ਦਿਨ ਵਧੀਆ ਫਾਇਦਾ ਕਰੂਗੀ ਉਹਨੂੰ।
ਹਾਂ ਫਾਇਦਾ ਕੀ। ਫਾਈਨਲੀ ਆਪਾਂ ਦੋਸਤੋ ਪਹੁੰਚ ਚੁੱਕੇ ਹਾਂ ਖੇਤ। ਦੇਖੋ ਹੁਣ ਮੌਸਮ ਖੁੱਲਣ ਦੇ ਨਾਲ ਕਣਕਾਂ ਵੀ ਥੋੜਾ ਜਿਹਾ ਰੰਗ ਫੜਨ ਲੱਗ ਗਈਆਂ। ਜ਼ਿਆਦੇ ਗਰਮੀ 'ਚ ਵੀ ਤੰਗ ਹੁੰਦੀ ਹੈ ਕਣਕ, ਜੇ ਠੰਡ ਪਈ ਜਾਵੇ ਤਾਂ ਕਣਕ ਥੋੜੀ ਵਧੀਆ ਹੋ ਜਾਂਦੀ ਹੈ। ਤੇ ਹੁਣ ਸਪਰੇਹਾਂ ਵਗੈਰਾ ਕਿਸਾਨ ਕਰਦੇ ਨੇ। ਆਹ ਦੇਖੋ ਜੀ, ਗੋਭੀ ਸਰੋਂ ਆ, ਇਹ ਬਹੁਤ ਵਧੀਆ, ਇਹਦਾ ਕਲਰ ਵੀ ਦੇਖੋ ਤੁਸੀਂ। ਇਹ ਆਪਾਂ ਹਰੇਕ ਕਿਸਾਨ ਨੂੰ ਲਾਉਣੀ ਚਾਹੀਦੀ ਆ। ਅੱਜ ਕੱਲ੍ਹ ਇਹ ਖਾਣ ਦੇ ਮਤਲਬ ਜਿਹੜੇ ਆਪਾਂ ਰਿਫਾਇੰਡ ਘਿਓ ਖਾਂਦੇ ਆ, ਉਹਦੇ ਨਾਲੋਂ ਇਹ ਬਹੁਤ ਵਧੀਆ ਚੀਜ਼ ਹੈ। ਉਹਦੇ ਨਾਲ ਇਹਦੇ ਨਾਲ ਥੋੜ੍ਹੀਆਂ ਬਿਮਾਰੀਆਂ ਵੀ ਘੱਟ ਨੇ। ਬਲਦ ਰੇੜੇ ਨੇ ਇਹ ਬਹੁਤ ਹੁਣ ਤਾਂ ਖਤਮ ਹੀ ਹੋ ਗਏ, ਹੁਣ ਤਾਂ ਮੋਟਰਸਾਈਕਲਾਂ ਦੀਆਂ ਰੇਹੜੀਆਂ ਚੱਲ ਪਈਆਂ। ਇਹ ਚੀਜ਼ਾਂ ਨੇ ਬਹੁਤ ਜ਼ਿਆਦਾ ਇਹਨਾਂ ਦੀ ਵੀ ਕਦਰ ਵਿਚਾਰਿਆਂ ਦੀ ਖਤਮ ਕਰਤੀ। ਅੱਗੇ ਹੁੰਦਾ ਇਹਨਾਂ ਨੂੰ ਕਿਸਾਨ ਬਹੁਤ ਜ਼ਿਆਦਾ ਇਹਨਾਂ ਦੀ ਕਦਰ ਕਰਦੇ ਹੁੰਦੇ ਤੇ ਵਧੀਆ ਇਹਨਾਂ ਨੂੰ ਖਾਣਾ ਪੀਣਾ ਘਿਓ ਕੰਦੂ ਵੀ ਦਿੰਦੇ ਹੁੰਦੇ ਤੇ, ਪਰ ਇਹ ਚੀਜ਼ਾਂ ਅੱਜ ਖਤਮ ਹੋ ਗਈਆਂ। ਇਹ ਕਿਸਾਨ ਦੇ ਕੰਮ ਆਉਣੀਆਂ ਚੀਜ਼ਾਂ ਸੀਗੀਆਂ। ਲੋ ਇੱਧਰ ਬਾਬਾ ਜੀ ਕੱਖ ਵੱਢਣ ਲੱਗ ਰਹੇ ਨੇ, ਉਹਨੂੰ ਕਰਾਉਣੇ ਇਹਨਾਂ ਨਾਲ ਗੱਲਬਾਤ। ਦੋਸਤੋ ਕਿਵੇਂ ਹੋ ਬਾਈ ਤੁਸੀਂ? ਕੱਖ ਵੱਢਣ ਲੱਗ ਰਹੇ, ਮੁੰਡੇ ਨਹੀਂ ਕੰਮ ਕਰਦੇ?
ਮੁੰਡੇ ਅੱਜ ਕੱਲ੍ਹ ਕਿਹੜਾ ਕਰਦੇ ਨੇ ਕੰਮ, ਮੁੰਡੇ ਤਾਂ ਕਹਿੰਦੇ ਅਚਾਰ ਪਾ ਲਓ।
ਅੱਛਾ।
ਹਾਂ, ਹੁਣ
ਅਚਾਰ ਦਾ ਤੁਹਾਡੇ ਹਿਸਾਬ ਨਾਲ ਕਿਵੇਂ ਵੀ ਫਾਇਦਾ ਕਿ ਕਿਵੇਂ ਹੈ?
ਫਾਇਦਾ ਤਾਂ ਸੂਹ ਦੇ ਦੁੱਧ ਚੋਂ ਮੁਸ਼ਕ ਮਾਰਦੀ ਹੈ, ਫਾਇਦਾ ਤਾਂ ਇਹੀ ਹੈ ਵੀ ਸੌਖਾ ਹੈ, ਪੁੱਟ ਕੇ ਲੈ ਜਾਂਦੇ ਅਚਾਰ ਬਈ।
ਅੱਛਾ, ਵੀ ਮਤਲਬ ਸਰੀਰ ਨੂੰ ਤੰਗੀ ਨਹੀਂ ਆਉਂਦੀ ਹੈਗੀ।
ਸਰੀਰ ਨੂੰ ਨਹੀਂ ਤੰਗੀ ਆਉਂਦੀ, ਸਰੀਰ ਤਾਂ ਬਣਦਾ ਸਮਾਂ ਕੱਖ ਵੱਢਦਿਆਂ ਦਾ।
ਹੂੰ
ਹੁਣ ਅੱਗੇ ਗੰਨੇ ਘਟਦੇ, ਆਪਦਾ ਦੇਸੀ ਕੱਖ ਹੁੰਦੇ, ਸਾਰਾ ਕੁਛ ਖੇਤ ਰੇੜਿਆ, ਸਾਡੇ ਕੋਲ ਇਕੱਲਾ ਰੇੜਾ ਰਹਿ ਗਿਆ ਇੱਧਰ ਵਿਹੜੇ, ਸਭ ਬੰਬੂ ਕਾਟਾ ਮਗਰ ਪਾਈ ਫਿਰਦੇ ਨੇ, ਸਾਨੂੰ ਇਹ ਟੀਚਰਾਂ ਕਰਦੇ ਨੇ।
ਹੂੰ ਹੂੰ
ਹੁਣ ਆਉਂਦੇ ਆ ਖੇਤ ਬਰਸੀਨ ਵੱਢਦੇ ਆ, ਵਧੀਆ ਪਸ਼ੂ ਖਾਂਦੇ ਨੇ ਭਾਈ।
ਹੂੰ।
ਸੌਖਾ ਸੁੱਖਾ ਤਾਂ ਬਸ ਉਹਨਾਂ ਦੇ ਸੋਚਣ ਦਾ।
ਮਤਲਬ ਵੱਢਣਾ ਐ ਸੀਗਾ ਵੀ ਵੱਢਣੀ ਔਖੀ ਨੇ, ਚੀਜ਼ ਵਧੀਆ ਇਹ ਤਾਂ।
ਚੀਜ਼ ਤਾਂ ਇਹਦੀ ਕੀ ਰੀਸ ਕਰੂਗਾ ਅਚਾਰ, ਪਸ਼ੂ ਖੁਸ਼ ਕਰਦੇ ਆਪਾਂ ਨੂੰ।
ਨਾ
ਜੇ ਹੁਣ ਰੋਜ਼ ਹੀ ਚਟਣੀ ਦੇਈ ਜਾ, ਅਚਾਰ ਨਾਲ ਖਾਈ ਜਾਵਾਂਗੇ ਆਪਾਂ ਰੋਟੀ?
ਨਾ।
ਜੇ ਆਪਾਂ ਦਾਲ ਵੀ ਭਾਲਦੇ ਹਾਂ ਰੋਜ਼, ਆਪਾਂ ਕਹਿੰਦੇ ਬਦਲਵੀਂ ਦਾਲ ਖਾਓ। ਹੁਣ ਪਸ਼ੂ ਇੱਕ ਬੋਲ ਕੇ ਨਹੀਂ ਦੱਸ ਸਕਦੇ, ਪਸ਼ੂ ਤਾਂ ਇੱਕ ਖਾ ਹੀ ਲੈਣੇ ਨੇ ਵਿਚਾਰਿਆਂ ਨੇ, ਹੋਰ ਕੀ ਕਰਨਗੇ।
ਹੂੰ ਹੂੰ। ਅੱਛਾ, ਤੇ ਕੋਈ ਪਹਿਲਾਂ ਪਹਿਲਾਂ ਵਾਲੇ ਜ਼ਮਾਨੇ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਫਰਕ ਹੋ ਗਿਆ।
ਹੂੰ।
ਮਾਡਰਨ ਤਾਂ ਹੋ ਗਏ ਲੋਕ, ਪੈਸਾ ਜ਼ਰੂਰ ਹੋ ਗਿਆ ਲੋਕਾਂ ਕੋਲੇ, ਪੈਸਾ ਜ਼ਰੂਰ ਹੋ ਗਿਆ, ਸਮਝ ਗਿਆ, ਪਰ ਆਪਾਂ ਪੈਸੇ ਨਾਲ ਜਾਂ ਸਕੂਨ ਨਹੀਂ ਖਰੀਦ ਸਕਦੇ ਨਾ, ਆਪਾਂ ਤੰਦਰੁਸਤੀ ਨਹੀਂ ਖਰੀਦ ਸਕਦੇ।
ਪੈਸਾ ਉਹਨਾਂ, ਹਾਂ, ਉਹ ਜਿਹਾ ਬਿਮਾਰੀਆਂ ਵੀ ਵਧ ਗਈਆਂ, ਪੈਸਾ ਵੀ ਵਧ ਗਿਆ, ਬਿਮਾਰੀਆਂ ਬਹੁਤ ਵਧ ਗਈਆਂ।
ਬਿਮਾਰੀਆਂ ਵੱਧ ਗਈਆਂ, ਪੈਸਾ ਹੀ ਵੱਧ ਗਿਆ, ਬਿਮਾਰੀਆਂ ਵੀ ਵੱਧ ਗਈਆਂ।
ਹਾਂ, ਹੁਣ ਬਿਮਾਰੀਆਂ ਉਨੀ ਲੱਗੀ ਜਾਂਦੀਆਂ ਨੇ ਉੱਧਰ, ਬਸ ਐਂ ਨਹੀਂ ਹੈਗਾ ਵੀ ਅੱਗੇ ਵਾਂਗੂ ਜੇਬ 'ਚ ਪਏ ਨੇ।
ਹਾਂ ਹਾਂ, ਪੈਸੇ ਨਾਲ ਆਪਾਂ ਗੱਡੀਆਂ ਕਾਰਾਂ ਇਹ ਖਰੀਦ ਸਕਦੇ ਹਾਂ, ਪੈਸੇ ਨਾਲ ਆਪਾਂ ਕੋਠੀਆਂ ਵੀ ਪਾ ਸਕਦੇ ਹਾਂ, ਪਰ ਪੈਸੇ ਨਾਲ ਜੇ ਆਪਾਂ ਕਹੀਏ ਵੀ ਆਪਾਂ ਸਰੀਰ ਦੀ ਤੰਦਰੁਸਤੀ ਖਰੀਦ ਲਾਂਗੇ, ਤੰਦਰੁਸਤੀ ਨਹੀਂ ਖਰੀਦੀ ਜਾਂਦੀ।
ਹੂੰ। ਹਾਂ, ਬਸ। ਨਾ ਨਾ, ਹੁਣ ਸਰੀਰ ਤਾਂ ਕਿੱਥੇ ਦਾ ਉਹ ਫਿਰਦਾ, ਸਰੀਰ ਵਾਲਾ ਉਹ ਰੇਹ ਖਿੰਡਾਉਂਦਾ ਫਿਰਦਾ, ਉਹ ਵੀ ਬੰਦਾ ਹੀ ਹੈ।
ਹੂੰ।
ਅਸੀਂ ਹਰਾ ਵੱਢਣ ਆ ਗਏ, ਕਿੱਥੇ ਅਗਲਾ ਉੱਥੇ ਹੀ ਬੈਠਾ ਤਾਂਸ ਖੇਡੀ ਜਾਂਦਾ, ਰਜਾਈ ਚੋਂ ਨਿਕਲਦਾ ਉਹ ਬਿਮਾਰੀ ਹੋਊਗਾ।
ਤਾਸ਼ ਖੇਡੀ ਰਜਾਈ ਚ ਨਹੀਂ ਪਿਆ ਉੱਠਦਾ ਲਾ।
ਉੱਥੇ ਹੀ ਲੈਟਰੀਆਂ ਬਣੀਆਂ ਨੇ, ਬਸ ਵੀ ਜਾ ਕੇ ਅੰਦਰੋਂ ਫੇਰ ਵੜ ਕੇ ਬਿਸਤਰੇ 'ਚ ਵੜ ਗਿਆ।
ਹੂੰ
ਹੁਣ ਖੇਤੇ ਖੇਤ ਆਉਂਦੇ ਜਾਂਦੇ ਭਾਈ,
ਹੂੰ। ਬਹੁਤ ਸਰੀਰ ਦਾ ਵੀ ਫਰਕ ਹੈ, ਤੰਦਰੁਸਤ ਰਹਿੰਦਾ ਹੈ।
ਸਰੀਰ ਤਾਂ ਬਹੁਤ ਵਧੀਆ।
ਹੂੰ।
ਆਉਣ ਵਾਲੇ ਸਮੇਂ 'ਚ ਇਦੋਂ ਘਟੀ ਜਾਊ।
ਹਾਂ
ਪਹਿਲਾਂ ਵਾਲੇ ਬੁੜੇ ਸਾਡੇ ਨਾਲ 70 70 ਸੀ, ਹੁਣ 60 ਸਾਲ ਦੇ ਕੋਈ ਕੱਖ ਵੱਢਦੇ ਆ।
ਹਾਂ ਹਾਂ।
ਹੁਣ ਆਉਣ ਵਾਲੇ ਤਾਂ ਤੁਸੀਂ ਤਾਂ 40 ਸਾਲ ਦੇ, 50 ਤੋਂ ਨਹੀਂ ਜਾਣਾ ਕੰਮ।
ਅੱਛਾ, ਉਮਰ ਦਾ ਫਰਕ ਪਈ ਜਾਂਦਾ।
ਹੋਰ ਫਿਰ ਉਮਰ ਜਿਹੋ ਜਿਹਾ ਖਾਵਾਂਗੇ ਪੀਵਾਂਗੇ ਉਹੋ ਜਿਹੀ ਬਣੂ ਨਾ ਫਿਰ ਪਸ਼ੂਆਂ ਦਾ।
ਹੂੰ। ਇਹ ਕਿਵੇਂ ਵੀ ਇਹ ਜਿਹੜੇ ਇਹ ਕੱਖ ਨੇ, ਇਹ ਠੰਡ ਦੀ ਮਾਰ ਵੀ ਠੰਡ ਕਰਕੇ ਨੇ ਵਧੇ?
ਹਾਂ, ਧੁੰਦ ਧੰਦ ਬਾਹਲੀ ਪਈ ਗਈ ਨਾ, ਤਾਂ ਕੁਛ ਵਾਢਾ ਛੇਤੀ ਫਿਰੀ ਜਾਂਦਾ। ਹੁਣ ਤਾਂ ਦਿਨਾਂ 'ਚ ਹੀ ਹੋ ਜੂ ਜੇ ਧੁੱਪ ਲੱਗੀ, ਮੀਂਹ ਜਿਹਾ ਪੈ ਗਿਆ।
ਅੱਛਾ। ਹੂੰ। ਜਿਹੜੀ ਇਹ ਸਰੋਂ ਹੈਗੀ, ਇਹਦੇ ਫਲੀ ਵੀ ਆ ਗਈ, ਇਹ ਗਿੱਤੀ ਕਿਵੇਂ?
ਇਹ ਗੇਤੀ ਬੀਜੀ ਹੋਈ ਆ ਵੱਟ ਤੇ, ਉਹ ਪਛੇਤੀ ਹੈ।
ਅੱਛਾ ਅੱਛਾ
ਇਹ ਗੇਤੀ ਆ ਦੇ ਪਾਲੇ ਨਾਲ ਇਹ ਵਿੱਚ ਇਹ ਮਰ ਤਾਂ ਗਈ।
ਅੱਛਾ,
ਹਾਂ, ਉਹ ਇਹ ਵਧੀਆ ਹੋਊ ਮੋਟੀ, ਜਿਵੇਂ ਹੁਣ ਠੰਡ ਹੋ ਗਿਆ ਤਾਂ ਸਰੋਂ ਬਹੁਤ ਵਧੀਆ ਹੋਊ ਇਹ।
ਠੀਕ ਹੈ। ਉਧਰ ਹੋਰ ਵੀ ਕੁਛ ਲਾਇਆ ਹੋਇਆ?
ਉਧਰ ਵੀ ਹਰਾ ਹੀ ਹੈਗਾ, ਹਰਾ ਪਰਾਂ ਸਬਜ਼ੀ ਜੀ ਲਾਈ, ਆਲੂ ਉਲੂ, ਅਮਰੂਦ ਨੇ।
ਅੱਛਾ, ਠੀਕ ਹੈ ਠੀਕ ਹੈ।
ਖੇਤ ਤਾਂ ਆਨੇ ਕੋਈ ਖਾਣੀ ਹੈਗੇ ਆਹ, ਸਗਮਲ ਹੋ ਗਏ, ਗਾਜਰਾਂ, ਮੂਲੀਆਂ।
ਹਾਂ ਹਾਂ, ਇਹ ਤਾਂ ਹੈਗਾ, ਇਹ ਤਾਂ ਹੈਗਾ। ਹਾਂ, ਬਾਕੀ ਆਪਣਾ ਟਾਈਮ ਪਾਸ ਹੋ ਜਾਂਦਾ ਨਾ।
ਟਾਈਮ ਪਾਸ ਹੁਣ 2 ਘੰਟੇ ਫਿਰ ਕੇ ਜਾਵਾਂਗੇ ਕਿੱਥੇ ਤੇ ਸਰੀਰ ਤੁਰਾਂਗੇ ਫਿਰਾਂਗੇ, ਨਿਗਾਹ ਬਾਹਰੇ ਫਿਰਦੀ ਹੈ।
ਹਾਂ, ਨਹੀਂ ਤਾਂ ਰਜਾਈ 'ਚ ਪਾ ਕੇ ਉਹਦਾ ਕਹਿਣਾ ਰੋਟੀ ਵੀ ਹਾਜ਼ਮ ਤਾਂ ਆਊਗੀ ਜੇ ਆਪਾਂ ਕੰਮ ਕਰਾਂਗੇ ਕੋਈ।
ਹਾਂ ਹਾਂ, ਬਾਕੀ ਹੁਣ ਖੁੱਲੇ ਕਿੱਥੇ, ਖੁੱਲੇ ਹਵਾ 'ਚ ਦੇਖਦੇ ਆਪਾਂ ਕਿੱਥੇ, ਉੱਥੇ ਘਰੇ ਬੈਠੇ ਰਹਾਂਗੇ, ਵੱਖਰਾ ਫਰਕ ਤਾਂ ਬਹੁਤ ਪੈਂਦਾ ਹੈ।
ਹੂੰ ਹੂੰ ਹੂੰ। ਤੇ ਅੱਜ ਕੱਲ੍ਹ ਉਹਦਾ ਕਹਿਣਾ ਜ਼ਮਾਨੇ ਦਾ ਬਹੁਤ ਫਰਕ ਬੱਟਾ ਹੋ ਗਿਆ, ਮਸ਼ੀਨਰੀ ਵੱਧ ਗਈ ਸਾਰਾ ਕੁਛ।
ਬੱਟਾ ਬਸ ਹੁਣ ਤਾਂ ਮਸ਼ੀਨਰੀ, ਹਾਂ, ਮੋਟਰਸਾਈਕਲ ਤੇ ਜਾਣਾ ਆਉਣਾ।
ਕਿਵੇਂ ਗੋਡੇ ਗੂਡੇ ਚੱਲਦੇ ਨੇ ਤੁਹਾਡੇ ਕਿਵੇਂ?
ਹਾਂ ਜੀ, ਗੋਡੇ ਬਿਲਕੁਲ ਠੀਕ ਨੇ ਹੁਣ।
ਅੱਛਾ।
ਗੋਡੇ ਸਿੱਧੇ ਵੱਢਦੇ ਆ ਹਰਾ।
ਹੂੰ।
ਵਧੀਆ ਸਿਹਤ ਠੀਕ ਹੈ ਹੁਣ।
ਅੱਛਾ।
ਪਹਿਲਾਂ ਘਰੀ ਬੈਠੇ ਰਹਿੰਦੇ, ਸੱਟ ਜੀ ਲੱਗੀ 2 ਮਹੀਨੇ, ਬਹੁਤ ਔਖਾ ਸੀ ਗੋਡੇ ਬਣਾ।
ਕੰਮ ਤਾਂ ਜ਼ਰੂਰੀ ਹੈ।
ਕੰਮ ਹੁਣ ਸਾਈਕਲ ਤੇ ਆਉਂਦੇ ਆ, ਗੋਡੇ ਚੱਲਦੇ ਨੇ ਜੀ, ਨਾਲੇ ਹਰਾ ਵੱਢਦੇ ਆ। ਹੈਂ?
ਲੈ ਕੰਮ ਬਣ ਗਿਆ, ਲੈ ਸਰੀਰ ਚੱਲਦਾ ਹੋ ਗਿਆ।
ਸਰੀਰ ਚੱਲਦਾ ਨਾ, 2 ਘੰਟੇ ਮਨ ਪਰਚਾਵਾ ਹੋ ਗਿਆ ਖੇਤ ਹਰੇ ਬਾਈ ਚ ਹੈ ਸਰੀਰ ਖਾਤਰ ਵੀ ਆਇਆ।
ਤੇ ਅੱਛਾ, ਇਹ ਪਹਿਲਾਂ ਜਿਹੜਾ ਆਪਣਾ ਸਿਸਟਮ, ਪਹਿਲਾਂ ਜਿਹੜੇ ਮਤਲਬ ਫਸਲਾਂ ਕਿਹੜੀਆਂ ਕਿਹੜੀਆਂ ਫਸਲਾਂ ਜ਼ਿਆਦਾ ਹੁੰਦੀਆਂ ਤੀਆਂ?
ਪਹਿਲਾਂ ਤਾਂ ਦੇਸੀ ਵਧੀਆ ਹੁੰਦੇ, ਛੋਲੇ ਹੁੰਦੇ ਤੇ ਗੰਨਾ ਹੁੰਦਾ ਤੇ ਅੱਜ ਕੱਲ੍ਹ ਗੰਨੇ ਘਟਦੇ, ਪੂਰਾ ਘਲਾੜੀਆਂ ਦਾ ਜ਼ੋਰ ਹੁੰਦਾ ਸੀ ਸਿਆਲ 'ਚ।
ਸਿਆਲ ਦੇ ਵਿੱਚ।
ਗੰਨੇ ਲੋਕ 20-20 ਬੰਦੇ ਘਟਦੇ ਇਕੱਠੇ ਆਗਾਂ ਦੇ ਕੁੱਟਦੇ। ਬਾਕੀ ਛੋਲੇ ਸਰੋਂ ਦੇਸੀ ਵਧੀਆ ਫਸਲ ਹੁੰਦੀ ਸੀ। ਹੁਣ ਤਾਂ ਇਕੱਲੀ ਕਣਕ ਹੈ। ਆ ਸਰੋਂ ਵੀ ਥੋੜੀ ਘਣੀ ਹੁਣ ਬੀਜਣ ਲੱਗੇ ਨੇ ਲੋਕ ਜਦੋਂ ਬਾਹਲਾ ਹੋ ਗਿਆ।
ਜ਼ਿਆਦਾ ਰੇਟ ਵੱਧ ਗਿਆ।
ਹਾਂ ਹਾਂ।
ਤੇ ਪਹਿਲਾਂ ਅਸੀਂ ਛੋਟੇ ਛੋਟੇ ਹੁੰਦੇ ਤੇ ਜਦੋਂ ਗੰਨੇ ਦੀਆਂ ਟਰਾਲੀਆਂ ਸਾਡੇ ਬਾਰ ਮੂਰ ਦੀ ਨਾਲ ਅਸੀਂ ਗੰਨਾ ਖਿੱਚਦੇ, ਕੋਈ ਚੰਗਾ ਬੰਦਾ ਤੇ ਉਹ ਸਿੱਟ ਵੀ ਜਾਂਦਾ ਸੀ, ਮੇਰਾ ਗੰਨਾ ਮਾਰਦਾ ਸੀਗਾ।
ਗੰਨਾ ਖਿੱਚਦੇ ਘਲਾੜਾਂ ਤੇ ਕਿੰਨੀ ਭੀੜ ਹੁੰਦੀ। ਹਾਂ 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 ਹਾਂ। ਘਲਾੜਾਂ ਤੇ ਗੁੜ ਖਾਂਦੇ ਹੋਰ ਕਰਦੇ, ਹੁਣ ਕਿੱਥੇ ਗੁੜ ਦੇਖ ਲੈ ਤੂੰ, ਉਹ
ਗੁੜ ਖਾਂਦੇ।
ਕਿਤੇ ਵਿਹੜਾ ਨਹੀਂ ਗੰਨਾ ਇੱਥੇ,
ਸਰਹੰਦ ਕੰਨੀਆਂ ਮਿਲੂ ਕਿਤੇ, ਹੋਰ ਤਾਂ ਮਿਲਦਾ ਨਹੀਂ।
ਨਾ ਉਰੇ ਨਹੀਂ ਮਿਲਦਾ ਹੈਗਾ।
ਹੂੰ।
ਖੇਤ ਗੰਨਾ ਵੀ ਨਹੀਂ ਮਿਲ ਰਿਹਾ
ਹਾਂ, ਗੰਨੇ
ਹੈ।
ਕਿਸੇ ਦੇ, ਕਿਸੇ ਦੀ ਹੋਊਗਾ।
ਵੀ ਨਹੀਂ ਆ, ਇੱਕ ਦੋ ਲਾਏ ਹੋਏ ਨੇ, ਉਹ ਪੱਟ ਕੇ ਲੈ ਜਾਂਦੇ ਨੇ।
ਹਾਂ।
ਹਾਂ, ਤੇ ਉਹਦਾ ਕਹਿਣਾ ਬਹੁਤ ਚੀਜ਼ਾਂ ਦਾ ਸਾਰਾ ਉਹ ਆਪਣੇ ਹੋ ਤਾਂ ਸਭ ਕੁਝ ਸਕਦਾ।
ਸਭ ਕੁਛ ਹੁੰਦਾ ਲੈ, ਸੂਦੇ ਹਲਦੀ ਹੁੰਦੀ ਆ, ਉਹ ਬੀਜੀ ਖੜੀ ਆ, ਹਲਦੀ ਹੁੰਦੀ ਆ, ਆਲੂ ਬੀਜੇ ਖੜੇ ਨੇ।
ਅੱਛਾ।
ਹੁਣ ਤਾਂ ਚੀਕੂ ਲੱਗਣ ਲੱਗ ਗਏ ਭਾਵੇਂ, ਜਦੋਂ ਆਪਣੇ ਹੋਰ ਕੀ ਹੁੰਦਾ ਕਿ ਨਹੀਂ ਬੀਜਾਂਗੇ ਸਭ ਕੁਛ ਹੋਊਗਾ।
ਨਿੰਬੂ
ਹੂੰ।
ਨਿੰਬੂ ਚੀਕੂ ਸਭ ਕੁਛ ਹੁੰਦਾ,
ਜਾਮਣ ਖੜੀ ਹੈ
ਅੱਛਾ, ਮਿਰਚਾਂ ਹੁੰਦੀਆਂ ਨੇ, ਇਕੱਲੇ ਨੂਣ ਤੋਂ ਬਿਨਾਂ ਸਾਰਾ ਕੁਝ ਹੁੰਦਾ।
ਸਾਰਾ ਕੁਛ ਹੁੰਦਾ। ਮਿਰਚਾਂ ਉਹ ਦੇਖ ਲਓ ਜਾ ਕੇ, ਮਿਰਚਾਂ ਹੁਣ ਵੀ ਲੱਗੀਆਂ ਖੜੀਆਂ ਨੇ।
ਆਹ ਵੀ ਵਿੱਚ।
ਹੂੰ।
ਅੱਛਾ, ਤੇ ਉਹਦਾ ਕਹਿਣਾ ਜ਼ਮਾਨੇ ਦੇ ਹਿਸਾਬ ਨਾਲ ਭਾਈ ਬੰਦਾ ਬਦਲ ਹੀ ਜਾਂਦਾ ਹੈ।
ਹਾਂ, ਨਾ ਕਰਦੇ ਨਹੀਂ ਹੈਗੇ ਬਈ। ਜੇ ਕਰੇ ਤਾਂ ਸਭ ਕੁਛ ਹੈ।
ਹਾਂ।
ਗੱਲ ਕਰ ਐਂ ਵੀ ਵਿਹਲਾ ਚਾਹੀਦਾ ਵੀ ਬਸ ਕੇਰਾਂ ਨਿਬੇੜ ਕੇ ਸੁੱਚ ਲਾ ਕੇ ਭਾਜੀਏ, ਮੁੜ ਕੇ ਆਉਣਾ ਨਾ ਪਵੇ।
ਹੂੰ
ਮੈਂ ਤਾਂ ਐਂ ਕਹਿੰਦੇ ਨੇ ਵੀ ਮੁੰਡਾ ਬਾਹਰ ਵਗ ਜੇ ਕੈਨੇਡਾ, ਬਸ ਉੱਥੋਂ ਸਾਡੀ ਫੋੜੇ ਨੇ ਖਿੱਚ ਕੇ ਲਿਆਊ ਪੈਸੇ, ਕੰਮ ਤਾਂ ਉਰੇ ਬਥੇਰਾ।
ਹਾਂ ਹਾਂ, ਬਸ ਲਾਲਚ ਤੇ ਫਿਰ
ਹੂੰ।
ਜਿਹਨੇ ਕਰਨਾ
ਕੈਨੇਡਾ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕੈਨੇਡਾ ਆਪਾਂ ਜਾ ਕੇ ਜਿਹੜੇ ਜਵਾਕ ਭੇਜੀ ਜਾਂਦੇ ਵੀ ਉਹਦੇ ਨਾਲ ਸੌਖਾ ਹੋ ਜੂ ਬੰਦਾ ਕਿਵੇਂ, ਕਿ ਪੰਜਾਬ
ਉਹਦੇ ਨਾਲ
ਰੱਬ ਨੂੰ ਹੀ ਪਤਾ,
ਵਰਗੀ ਤਾਂ ਨਹੀਂ ਮੌਜ ਹੈਗੀ?
ਬੁੜਿਆਂ ਦਾ ਔਖਾ ਹੋ ਗਿਆ ਜੀ, ਬੁੜਾ ਬੁੜੀ ਦਾ।
ਰੱਬ ਨੂੰ ਹੀ ਪਤਾ ਉੱਥੇ ਆ ਕੇ ਕਰਨਗੇ ਕਦੇ। ਅਸੀਂ ਕਿਸੇ ਨੇ ਲੈਤਾ ਤਾਂ ਹੈ ਨਹੀਂ ਕੁਛ ਵੀ ਆ ਕੈਨੇਡਾ ਤੋਂ ਆ ਕੇ ਬਈ ਖਰੀਦ ਲਈ।
ਹੂੰ। ਵੀ ਮਤਲਬ ਉਹ ਤਾਂ ਸਾਹਮਣੇ ਹੀ ਆ।
ਬੱਚੇ ਬੁੜੇ ਬੁੜੇ ਨੂੰ ਕੌਣ ਸਾਂਭੂਗਾ?
ਬਾਕੀ ਹੁਣ ਆਪਾਂ ਕਹਿ ਤਾਂ ਦਿੰਦਾ ਲੱਗਾ ਕਹਿੰਦਾ ਕੈਨੇਡਾ ਵਗ ਗਿਆ ਮੁੰਡਾ, ਵਿੱਚ ਪਿੰਡ ਦੇ ਨੂੰ ਐ ਹੁੰਦਾ ਵੀ ਖਮਨੀ ਫੌੜੇ ਨਹੀਂ ਖਿੱਚਦਾ ਉਹ।
ਹੂੰ ਹੂੰ
ਫੋੜੇ ਨਾਲ ਉਰੋਂ ਤਾਂ ਫੋੜੇ ਨਾਲ ਲੈ ਜਾਂਦਾ ਇਕੱਠੇ ਕਰਕੇ ਨਾ, ਕਿੱਲਾ ਵੇਚ ਕੇ ਜਾਂਦਾ ਉਰੇ।
ਹੂੰ।
ਹਾਂ, ਚੱਕੂਗਾ ਉਰੋਂ ਵਾਲਾ ਪਿੱਛੇ ਵਾਲਾ ਫੋੜਾ ਮਾਰ ਦਿੰਦਾ, ਲੈ ਘਰੇ ਵਾਲਾ ਉਹ ਮਾਂ ਪਿਓ ਦੀ ਟੈਨਸ਼ਨ ਲੈ, ਉਹਦੀ ਟੈਨਸ਼ਨ।
ਗਾਹਾਂ ਦਾ ਫੋੜਾ ਜਦੋਂ ਚੱਕੂ ਚੱਕੂ ਉਰੇ ਦਾ ਫੋੜਾ ਮਾਰ ਜਾਂਦਾ ਹੈਗਾ। ਹਾਂ, ਮਗਰ ਉੱਥੋਂ ਹੁਣ ਤੂੰ ਰੋਜ਼ ਹੀ ਖਬਰਾਂ ਆਉਂਦੀਆਂ ਨੇ, ਫਲਾਣੇ ਦਾ ਮੁੰਡਾ ਉੱਥੇ ਐਕਸੀਡੈਂਟ 'ਚ ਮਰ ਗਿਆ, ਫਲਾਣੇ ਮਰ ਗਿਆ।
ਜੇ ਹੁਣ ਇੱਥੇ ਬੁੜੇ ਨੂੰ ਕੁਛ ਹੋ ਜੇ, ਕੋਈ ਮੋਢਾ ਲਾਉਣ ਨੂੰ ਨਹੀਂ ਹੈਗਾ, ਗਵਾਂਢੀ ਕੋਈ ਨਹੀਂ ਤੁਰਦਾ, ਚਾਰ ਭਾਈ ਚੱਕਣ ਵਾਲੇ ਨਹੀਂ ਹੈਗੇ।
ਹੂੰ ਹੂੰ
ਹਾਂ,
ਹੂੰ
ਵੀ ਉਹ ਸਾਰੀ ਉਮਰ ਮਾਂ ਪਿਓ ਨੇ ਕਮਾਇਆ, ਉਹਨਾਂ ਕੀ ਉਹ ਕੈਨੇਡਾ ਉਹਨੂੰ ਤਾਰੂਗਾ, ਕੀ ਜਵਾਕ ਦਾ ਸੁੱਖ ਕਰੂਗਾ?
ਹੂੰ
ਜਵਾਕ
ਇਹ ਤਾਂ ਰੀਸ ਹੈ,
ਹੂੰ
ਸਾਰੀ ਦੁੱਖ ਹੋ ਗਿਆ, ਇਹਦਾ ਰੀਸ ਹੋ ਗਈ ਹੈ।
ਰੀਸ ਹੈ ਤਾਂ ਬਸ।
ਜਿਹਦੇ ਉਰੇ ਹੈਗਾ ਸਭ ਕੁਝ, ਉਹ ਮਜਬੂਰੀ ਕਰਕੇ ਜਾ ਰਿਹਾ ਕੋਈ ਨਾ ਕੋਈ ਹੈ।
ਹੂੰ ਹੂੰ ਹੂੰ
ਜੇ ਹੁਣ
ਕੋਈ ਵੀ ਚਾਂਬਲ ਹੀ ਜਾਂਦੇ ਨੇ, 20-20 ਕਿੱਲਿਆਂ ਦੇ ਮਾਲਕ ਤੁਰੇ ਜਾਂਦੇ ਨੇ ਭਾਈ।
ਹਾਂ ਹਾਂ ਹਾਂ, ਉਹ ਤਾਂ ਚੱਲ ਆਇਆ ਨਹੀਂ ਨਾ ਵੀ ਹੋਊਗਾ ਤਾਂ ਵੀ ਮੁੜ ਆਉਣਗੇ
ਹੂੰ।
ਹੂੰ
ਹੁਣ ਆਪਾਂ ਐ ਲਾ ਲਓ ਤੁਸੀਂ, ਆਪਾਂ ਕਿਤੇ ਮਰਜ਼ੀ ਵਗ ਜਾਈਏ,
ਦੇਖ ਕੇ ਹੈ।
ਹੂੰ।
ਪਰ ਪੰਜਾਬ ਵਰਗੀ ਮੌਜ ਲੱਭ ਜੂਗੀ ਨਵੀਂ ਨਹੀਂ।
ਨਾ ਨਾ, ਪੰਜਾਬ ਵਾਲੇ ਇਹਦਾ ਨਾ ਸੁਰਗਾ ਹਰੇ ਬਾਈ।
ਪੰਜਾਬ ਵਰਗੇ ਇਹੀ ਸਰਦਾਰੀ ਕਿੱਥੇ ਮਿਲੂਗੀ?
ਫਸਲਾਂ ਵਧੀਆ ਰਹਿਣ, ਵਧੀਆ ਪਾਣੀ।
ਹਾਂ, ਇਹੀ ਜੀ ਮੌਜ ਤਾਂ ਕਿੱਥੇ ਆ, ਆਮ ਮਾਹੌਲ ਹੈ।
ਉਰੇ ਤਾਂ ਕਰਮ ਵਾਲਾ ਜਨਮ ਲੈਂਦਾ ਪੰਜਾਬ 'ਚ। ਜਿਹੜੇ ਮਾੜੇ ਕਰਮ ਨੇ ਹੁਣ ਬਾਹਰ ਯੂਪੀ ਬਿਹਾਰਾਂ ਦੇ ਵਿੱਚ ਫਿਰਦੇ, ਉਹ ਤਾਂ ਉਰੇ ਕੰਮ ਕਰਦੇ ਨੇ, ਆਪਣੇ ਉਰੇ ਨਹੀਂ ਕਰ ਸਕਦੇ। ਤਾਂ ਪਰਮਾਤਮਾ ਦੀ ਕੋਈ ਕਰੋਪੀ ਆ ਲੋਕਾਂ ਦੀ।
ਹਰੇ ਬਾਈ ਨਿਗਾਹ।
ਵੜ ਲਓ ਬਾਬਾ ਜੀ, ਤੁਹਾਡਾ ਕੰਮ ਛੜਾਤਾ ਸੀ ਨੇ ਹਨਾ।
ਚਲੋ ਭਾਈ, ਧੰਨਵਾਦ।
ਚੱਲਦਾ ਹੀ ਰਹਿੰਦਾ।
ਹੈ।
ਇਹਦਾ ਚੱਲਦੀ ਰਹਿਣਗੇ ਕੰਮ, ਅਸੀਂ ਤਾਂ ਕਰਨੀ ਹੈ।
ਇਹ ਤਾਂ ਹੌਲੀ ਹੌਲੀ ਲੈ ਕੇ ਜਾਵਾਂਗੇ।
ਉਹਦਾ ਕਹਿਣਾ। ਹਾਂ, ਤੇ ਮਤਲਬ ਪਹਿਲਾਂ ਪਹਿਲਾਂ ਅਗਲੇ ਦੇ, ਹੁਣ ਤਾਂ ਜਵਾਕ ਵੀ ਇੱਕ ਇੱਕ ਆ, ਪਹਿਲਾਂ ਕਿੰਨੇ ਕਿੰਨੇ ਹੁੰਦੇ ਸੀਗੇ?
ਹਾਂ।
ਹੈ।
ਹੁਣ ਤਾਂ ਇੱਕੋ ਹੀ ਹੈ। ਅੱਗੇ ਤਾਂ ਫਿਰ ਐ ਹੁੰਦਾ ਸੀ ਨਾ, ਅਗਲਾ ਕਹਿੰਦੇ ਕੰਮ ਹੀ ਕਰਨਗੇ।
ਕੰਮ ਕਰਨਗੇ।
ਹੁਣ ਅਗਲਾ ਕਹਿੰਦਾ ਜ਼ਮੀਨ ਨਾ ਕੱਢ, ਜੇ ਇਕੱਲੇ ਹੀ ਆ ਉਹ ਬਾਹਰ ਵਗ ਜਾਂਦਾ ਹੈ। ਜੇ ਕਰਾ ਰੱਬ ਨਾ ਕਰੇ ਕੋਈ ਐਸੀ ਵੈਸੀ ਗੱਲ ਹੋ ਗਈ ਬਸ।
ਤਾਂ ਜਮੀ ਹਨਾ।
ਇਹ ਕੋਈ ਤਾਹਾਂ ਤੇ ਵੀ ਸਿਆਸਤ ਹੀ ਹੈ ਕਿਸੇ ਸਰਕਾਰਾਂ ਦੀ ਵੀ ਕਰਾ ਪੰਜਾਬ ਖਾਲੀ ਹੋ ਜੇ। ਹੋਰ ਤਾਂ ਕੀ ਹੈ।
ਪਰ ਐਂ ਵੀ ਪੰਜਾਬ ਵਰਗਾ ਤਾਂ ਕਿੱਥੇ ਕੁਛ ਬਣਨਾ।
ਪੰਜਾਬ ਤਾਂ ਹੀ ਤਾਂ ਪੰਜਾਬ ਤੇ ਤਾਂ ਹੀ ਤਾਂ ਨਿਗਾਹ
ਆਹ ਸਰੋਂ, ਬਰਸੀਨ, ਗੰਨੇ, ਅਮਰੂਦ।
ਬਹੁਤ ਕੁਛ।
ਹੈ।
ਸਭ ਕੁਛ ਆ ਉਰੇ ਪੰਜਾਬ 'ਚ।
ਸਭ ਕੁਛ ਹੈ। ਇਹੋ ਜਿਹਾ ਨਾ ਤਾਂ ਉਹਦਾ ਕਹਿਣਾ ਇੱਥੇ ਸਭ ਕੁਛ ਉੱਗ ਜਾਂਦਾ ਕਹਿੰਦਾ, ਪਰ ਨਫ਼ਰਤ ਨਹੀਂ ਉੱਗਦੀ ਹੈਗੀ।
ਸਭ ਹਾਂ ਹਾਂ, ਉਰੇ ਬੇਈਮਾਨੇ ਨੇ ਮਾਰ ਲਏ।
ਜੇ ਹੈ।
ਬੇਈਮਾਨੇ ਨੇ।
ਸੋਨੇ ਦੀ ਚਿੜੀ ਦੀ ਕਹਿੰਦੇ ਪੰਜਾਬ।
ਹੈਗਾ ਤੀ, ਹਾਂ।
ਇਹ ਤਾਂ ਗੱਲ ਕਰ ਭਾਈ, ਕੁਛ ਲੋਕਾਂ ਦੀਆਂ ਨਗੈਲਾਂ ਹੋ ਗਈਆਂ, ਕੁਛ ਸਰਕਾਰਾਂ ਦੀਆਂ ਹੋ ਗਈਆਂ, ਦੋਨੇ ਮਿਲ ਕੇ।
ਕੋਈ ਸਰਕਾਰਾਂ ਬਾਕੀ ਇੱਕ ਬੰਦਾ ਕੋਈ ਚੰਗਾ ਦੋ ਪੈਸਿਆਂ ਵਾਲਾ, ਉਹਦੇ ਨਾਲ ਚਾਰ ਮੁੰਡੇ ਰਲੇ, ਅਗਲਾ ਕਹਿੰਦਾ ਇਹ ਤੋਂ ਖਾਈ ਜਾਓ, ਉਹਨੂੰ ਨਸ਼ਿਆਂ ਤੇ ਲਾਉਂਦੇ ਨੇ।
ਨਸ਼ਿਆਂ ਦੇ ਨਾਲ।
ਉਹ ਅਗਲਾ ਕਹਿੰਦਾ ਇਹਨੂੰ ਪਰਾਂ ਬਾਹਰ ਹੀ ਭੇਜ ਦੋ, ਨਸ਼ਿਆਂ ਦੀ ਵੀ ਗਾਲਣਗੇ।
ਹਾਂ।
ਚਾਰ ਕਿਤੇ ਰਲੇ ਫਿਰੇ ਤੂੰ ਇੱਥੇ ਐ ਥੋੜਾ ਵੀ ਕੋਈ ਰੇੜੇ ਦੇ ਵਿੱਚ ਚੀਜ਼ ਧਰ ਕੇ ਵਗ ਜੂ, ਇਹ ਨਹੀਂ ਪਤਾ ਕਿਹੜਾ ਚੱਕੀ ਲੈ ਜੇ।
ਅੱਛਾ ਜੀ।
ਹੋਰ ਐਂ ਡਰ ਹੈ ਨਾ।
ਸਾਈਕਲ ਦਾ ਹੋਰ
ਇੰਨਾ ਮਾਹੌਲ ਜ਼ਿਆਦਾ ਖਰਾਬ ਹੋ ਗਿਆ ਨਾ ਪੰਜਾਬ 'ਚ।
ਇਹ ਬਸ ਨਸ਼ਿਆਂ ਨੇ ਗਾਲਤਾ ਨਾ, ਨਸ਼ੇ ਦੁਨੀਆ ਖਾਂਦੇ ਨੇ, ਜਵਾਕ ਖਰਾਬ ਹੋ ਰਹੇ ਨੇ, ਕੇਰਾਂ ਨੰਗੇ ਚੱਲ ਵੀ।
ਇਹ ਸੋਡੀ ਇਹ ਪਹਿਲਾਂ ਜਿਹੜੇ ਨਸ਼ੇ ਨੇ, ਅੱਜ ਕੱਲ੍ਹ ਕਹਿੰਦੇ ਨਸ਼ੇ ਆ ਗਏ, ਪਹਿਲਾਂ ਵੀ ਇਹ ਪੁਰਾਣੇ ਅੱਜ ਤੋਂ 10-15 ਸਾਲ ਪਹਿਲਾਂ ਹੁੰਦੇ ਸੀ?
ਪਹਿਲਾਂ ਤਾਂ ਜੇ ਕੋਈ ਫੀਮ ਭੁੱਕੀ ਐਂ ਕਹਿੰਦੇ ਫਲਾਣੇ ਦੀ ਫੀਮ ਖਾਂਦਾ ਜਾਂ ਭੁੱਕੀ ਖਾਂਦਾ, ਕੋਈ ਨਹੀਂ ਖਾਂਦੇ ਸੀ ਨਸ਼ੇ।
ਅੱਛਾ।
ਇਹ ਤਾਂ ਹੁਣ ਹੀ ਹੋਰ ਹੀ ਨਵੇਂ ਤੋਂ ਨਵੇਂ ਨਸ਼ੇ ਆ ਗਏ।
ਨਸ਼ਾ ਦੁੱਧ ਦਾ ਤੇ ਉਹਦਾ ਸੀਗਾ ਕਿ ਉਹਦੀ ਨਸ਼ਾ ਵਾਲਾ ਸੀਗਾ, ਚੰਗੀ ਚੀਜ਼ ਸੀ ਕੋਈ ਡੈਰੀ ਨਹੀਂ।
ਪਹਿਲਾਂ ਸਾਡੇ ਮੇਰੀ ਸੁਰਤ 'ਚ ਪਹਿਲਾਂ ਪਹਿਲਾਂ ਕਹਿੰਦਾ ਤੇ ਫੀਮ ਫਲਾਣੇ ਦੇ ਫੀਮ ਮਿਲਦੀ ਹੈ, ਫੀਮ ਕੋਈ ਨਾ ਕੋਈ ਖਾਂਦਾ, ਫੇਰ ਉਹ ਕਹਿੰਦੇ ਗੋਲੀਆਂ ਜਿਹੀਆਂ ਚੱਲ ਪਈਆਂ।
ਅੱਛਾ।
ਉਹ ਗੋਲੀਆਂ ਛੱਡੀਆਂ, ਹੁਣ ਹੋਰ ਪਤਾ ਹੀ ਨਹੀਂ ਕਹੇ ਜੇ ਨਸ਼ੇ ਨਸ਼ੇ ਵਧੀ ਜਾਂਦੇ ਨੇ ਨਸ਼ੇ।
ਸੌ ਨਸ਼ਾ ਹੋ ਗਿਆ।
ਅੱਗੇ ਤਾਂ ਜਵਾਕ ਵੀ ਡਰਦੇ ਤੇ ਨਾ, ਸਕੂਲ 'ਚ ਨਹੀਂ ਕੋਈ ਜਵਾਕ ਬੋਲ ਸਕਦਾ ਸੀ ਮਾਸਟਰਾਂ ਮੂਹਰੇ। ਹੁਣ ਇਹ ਨਹੀਂ ਪਤਾ ਮਾਸਟਰ ਨੂੰ ਚੰਬੜ ਜਾਣਾ, ਅਗਲਾ ਕਹਿੰਦਾ ਆਪਾਂ ਨੂੰ ਕੀ ਲੈਣਾ ਕਿਸੇ ਦੇ।
ਮਾਸਟਰ ਵੀ ਨਹੀਂ ਕਹਿੰਦਾ ਹੈਗਾ, ਪੜਨ ਵਾਸਤੇ ਵੀ ਨਹੀਂ ਕਹਿੰਦਾ ਹੈਗਾ।
ਨਾ ਨਾ, ਪੜੂਗਾ ਅਗਲਾ ਨੇ ਬੇਇੱਜ਼ਤੀ ਕਰਾਉਣੀ ਹੈ।
ਬਾਕੀ ਸਰਕਾਰਾਂ ਦੀਆਂ ਇਹ ਪਾਲਿਸੀਆਂ ਨੇ ਨਾ, ਹੁਣ ਜਿਹੜੇ ਮੈਡੀਕਲ ਨਸ਼ਾ ਇਹ ਬੰਦ ਹੋ ਸਕਦਾ ਜੇ ਕਿਸਾਨਾਂ ਨੂੰ ਕਹਿ ਦੇਣ ਵੀ ਥੋੜਾ ਥੋੜਾ ਪੋਸਤ ਵਗੈਰਾ ਬੀਜੇ, ਇਹ ਕੋਈ ਮਾੜੀ ਚੀਜ਼ ਤਾਂ ਨਹੀਂ ਹੈਗੀ ਇਹ।
ਸਰਕਾਰ ਨੂੰ ਫਾਇਦਾ, ਦੁਕਾਨਾਂ ਚੱਲਦੀਆਂ ਨੇ ਸਮਾਂ, ਪੋਸਟ 'ਚ ਉਹਨੂੰ ਫਾਇਦਾ ਨਹੀਂ ਹੈਗਾ। ਸਰਕਾਰ ਦੇ ਹੁਣ ਡਿਪਾ ਲਹਿਰੇ ਤੂੰ ਲਾ ਲੈ, ਲੋਕ ਬੱਸ ਭਰ ਕੇ ਜਾਂਦੇ ਨੇ ਰੋਜ਼ ਗੋਲੀਆਂ ਲਿਆਉਂਦੇ ਨੇ, ਸਰਕਾਰ ਦੇ ਖਾਤੇ 'ਚ ਪੈਸੇ ਪੈਂਦੇ ਨੇ।
ਹਾਂ।
ਜੇ ਛਡਾਉਣਾ ਹੋਵੇ ਉਹ ਵੀ ਛਡਾ ਸਕਦੇ ਨੇ ਵੀ ਨਾ ਭਾਈ ਤੂੰ ਕੋਈ ਖੁਰਾਕ ਖਾਓ, ਕੋਈ ਹੋਰ ਕਰੋ।
ਹਾਂ, ਜਿਵੇਂ ਹੁਣ ਆਪਾਂ ਲਾ ਲਾ ਤੁਸੀਂ ਆ ਖਸ ਖਸ ਦੀ ਖੇਤੀ ਹੈ, ਜੇ ਹੋਣ ਲੱਗ ਜੇ ਤਾਂ ਇਹਦਾ ਕੋਈ ਫਾਇਦਾ ਹੈ ਕਿ ਨੁਕਸਾਨ ਆ ਵੀ?
ਹਾਂ, ਨੁਕਸਾਨ ਜਿਹੜਾ ਮਰੂਗਾ ਉਹੀ ਮਰੀ ਜਾਂਦਾ, ਕਾਹਨੂੰ ਨੁਕਸਾਨ ਕਿਸੇ ਚੀਜ਼ ਦਾ ਨਹੀਂ। ਜੇ ਵਰਤ ਤੇ ਚੱਲਣਾ ਹੁਣ ਮੈਂ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਕਰਿਆ, ਮੈਂ ਤਾਂ ਮਰਿਆ ਨਹੀਂ।
ਜੇ ਮੰਨ ਲਓ ਤੁਸੀਂ, ਆਪਾਂ ਕਹਿੰਦੇ ਆ ਵੀ ਇਹ ਹੈਗਾ, ਜੇ ਹੁਣ ਵੇਚਣ ਲੱਗ ਜੇ, ਇਹ ਮੈਡੀਕਲ ਨਸ਼ੇ ਨੇ, ਇਹ ਬੰਦ ਹੋ ਜਾਣਗੇ।
ਹਾਂ।
ਇਹ ਖਾਊ ਤਾਂ ਉਹੀ ਬੰਦਾ ਜਿਹਨੂੰ ਕੋਈ ਲੋੜ ਪਹਿਲਾਂ ਊਂ ਹੈ, ਉਹ ਤਾਂ ਚਾਹੇ ਤੁਸੀਂ ਮੂਹਰੇ ਧਰ ਦਿਓ, ਜਿਹਨੇ ਖਾਣੀ ਨਹੀਂ ਉਹ ਤਾਂ ਖਾਣੀ
ਖਾਂਦਾ। ਉਹ ਵੀ ਜਿਹੜਾ ਖਾਊਗਾ ਕਿ ਆਪੇ ਜੀ ਲੈ ਜਾਊਗਾ ਜਦੋਂ ਘਰ ਦੀ ਹੋਣ ਲੱਗ ਗਈ।
ਘਰ ਦੀ ਹੋਣ ਲੱਗ ਗਈ, ਜਦੋਂ ਚੀਜ਼ ਆਪਣੇ ਆਮ ਹੋ ਗਈ।
ਪਿਓਰ ਚੀਜ਼ ਆ ਉਹ।
ਪਿਓਰ ਆ, ਕਾਹਨੂੰ ਖਾਊਗਾ।
ਹੈਂ?
ਇੱਧਰ ਹੁਣ ਅਗਲਾ ਕਹਿੰਦਾ ਵੀ ਆਹ ਹੋ ਗਿਆ ਹਫ਼ਤਾ, ਭੱਜ ਕੇ ਗੋਲੀਆਂ ਲਿਆਓ। ਉਸ ਗੋਲੀਆਂ ਤਾਂ ਅੰਦਰੋਂ ਖੋਹੀ ਲਾਉਂਦੀਆਂ ਨੇ ਨਾ।
ਚਲੋ ਬਾਬਾ ਜੀ, ਕਰੋ ਤੁਸੀਂ। ਅੱਜ ਤੁਹਾਡੀ ਆਪਾਂ ਪੁਰਾਣੀਆਂ ਗੱਲਾਂ ਵੀ ਕੀਤੀਆਂ ਨੇ ਕੁਛ। ਲਓ ਜੀ, ਕਿਸਾਨ ਸਪਰੇਅ ਕਰ ਰਹੇ ਨੇ। ਬਹੁਤ ਠੰਡ ਦੇ ਵਿੱਚ ਇਹ ਕੰਮ ਵੀ ਕਰਨਾ ਪੈਂਦਾ ਕਿਸਾਨਾਂ ਨੂੰ। ਅਗਲਾ ਕਹਿੰਦਾ ਕਿਸਾਨੀ ਸੌਖੀ ਹੈ, ਕਿਸਾਨੀ ਸੌਖੀ ਨਹੀਂ ਹੈਗੀ, ਕਿਸਾਨੀ ਬਹੁਤ ਔਖੀ ਹੈ। ਆਪਾਂ ਇਹੋ ਜਿਹੇ ਬਲੌਗ ਲੈ ਕੇ ਆਉਂਦੇ ਰਹਾਂਗੇ ਹਰ ਰੋਜ਼, ਨਵੇਂ ਤੋਂ ਨਵਾਂ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਸੋ ਉਮੀਦ ਕਰਦਾ ਤੁਹਾਨੂੰ ਇਹ ਵਧੀਆ ਲੱਗਿਆ ਹੋਵੇਗਾ ਤੇ ਸਾਡੇ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਜੇ ਕੋਈ ਮਤਲਬ ਘਾਟ ਹੁੰਦੀ ਹੈ, ਉਹ ਜ਼ਰੂਰ ਦੱਸਣ ਦਾ ਤੁਹਾਡਾ ਫਰਜ਼ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।